ਮੈਂ ਇੰਸਪੈਕਟਰ ਜਤਿੰਦਰ ਐਸ ਐਚ ਓ ਮੱਲਾਂਵਾਲਾ, ਜੋ ਕਿ ਮੈਂ ਸਿਟੀ ਫਿਰੋਜ਼ਪੁਰ ਤੋਂ ਬਦਲ ਕੇ ਆਇਆ, ਔਰ ਮੈਂ ਸਭ ਤੋਂ ਪਹਿਲਾਂ ਸਰਦਾਰ ਭੁਪਿੰਦਰ ਸਿੰਘ ਜੀ ਦੀ ਜੋ ਗਾਈਡਲਾਈਨ ਸਾਨੂੰ ਮਿਲਦੀ ਹੈ, ਸਾਰੇ ਆਲ ਐਸ ਐਚ ਓਜ਼ ਨੂੰ, ਅਸੀਂ ਨਸ਼ੇ ਦੀ ਮੁਹਿੰਮ ਚਲਾਈ ਹੋਈ, ਅਗੇਂਸਟ ਉਹਦੇ ਇੱਕ ਮੁਹਿੰਮ ਚਲਾਈ ਹੈ, ਜਿਸ ਦੌਰਾਨ ਅਸੀਂ ਨੌਜਵਾਨ ਜਿਹੜੇ ਮੁੰਡੇ ਇਸ ਦਲਦਲ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਅਸੀਂ ਮੋਟੀਵੇਟ ਕਰਦੇ, ਉਹਨਾਂ ਨੂੰ ਬੁਲਾਉਂਦੇ, ਉਹਨਾਂ ਦੇ ਪਰਿਵਾਰਾਂ ਦੀ ਸਹਿਮਤੀ ਨਾਲ ਵੀ ਆਓ ਸਾਡੇ ਕੋਲੇ, ਤੇ ਅਸੀਂ ਉਹਨਾਂ ਦੀ ਹੈਲਪ ਕਰਦੇ ਹਾਂ।
ਜੀ।
ਬਕਾਇਦਾ ਉਹਨਾਂ ਨੂੰ ਡੀ ਐਡਿਕਸ਼ਨ ਚ ਲਿਜਾ ਕੇ ਉਹਨਾਂ ਨੂੰ ਮੈਡੀਸਨ ਵੀ ਦਵਾਉਂਦੇ ਹਾਂ ਔਰ ਬਣਦੀ ਸਰਦੀ ਉਹਨਾਂ ਦੀ ਹੈਲਪ ਵੀ ਕਰਦੇ ਹਾਂ, ਕਰਦੇ ਵੀ ਰਵਾਂਗੇ। ਔਰ ਇਸ ਵਿੱਚ ਪੰਜਾਬ ਪੁਲਿਸ ਕਾਫੀ ਹੱਦ ਤੱਕ ਕਾਮਯਾਬ ਹੋਈ ਹੈ। ਔਰ ਮੇਰੀ ਹੁਣ ਵੀ ਅਪੀਲ ਹੈ ਸਾਰਿਆਂ ਨੂੰ, ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਕਦੇ ਵੀ ਬਖਸ਼ਿਆ ਨਹੀਂ ਜਾਏਗਾ, ਉਹਨਾਂ ਤੇ ਵੱਧ ਤੋਂ ਵੱਧ ਕਾਰਵਾਈ ਹੋਊਗੀ। ਔਰ ਉਹਨਾਂ ਨੂੰ ਮੈਂ ਸਖਤੀ ਨਾਲ ਕਹਿ ਰਿਹਾ, ਜਾਂ ਤਾਂ ਨਸ਼ਾ ਵੇਚਣਾ ਬੰਦ ਕਰ ਦਿਓ ਤੇ ਜਾਂ ਏਰੀਆ ਛੱਡ ਜਿਓ। ਦੂਜੀ ਗੱਲ, ਇੱਕ ਵਾਰੀ ਫੇਰ ਮੈਂ ਉਹਨਾਂ ਨੌਜਵਾਨਾਂ ਨੂੰ ਅਪੀਲ ਕਰਦਾ ਜਿਹੜੇ ਇਸ ਦਲਦਲ ਵਿੱਚ ਫਸੇ ਨੇ ਵੀ ਆਓ ਮੇਰੇ ਕੋਲੇ, ਮੈਂ ਆਪਦੇ ਖਰਚੇ ਤੇ ਮੈਂ ਉਹਨਾਂ ਦਾ ਇਲਾਜ ਵੀ ਕਰਾਊਂਗਾ, ਉਹਨਾਂ ਨੂੰ ਮੈਡੀਸਨ ਵੀ ਦਵਾਊਂਗਾ ਔਰ ਉਹਨਾਂ ਨੂੰ ਮੋਟੀਵੇਟ ਵੀ ਕਰਾਂਗੇ। ਔਰ ਆਓ ਸਾਰੇ ਰਲ ਮਿਲ ਕੇ ਆਪਾਂ ਅੱਛੇ ਸਮਾਜ ਦੀ ਸਿਰਜਣਾ ਕਰੀਏ, ਜਿਹਨੂੰ ਕਿ ਨਸ਼ਾ ਮੁਕਤ ਪੰਜਾਬ ਕਹਿੰਦੇ ਨੇ।
ਅ, ਸਰ, ਇੱਕ ਆਪਣਾ ਟ੍ਰੈਫਿਕ ਦੀ ਬਹੁਤ ਸਮੱਸਿਆ ਹੈਗੀ ਇਸ ਦੀ।
ਮੈਂ ਉਹ ਤੁਸੀਂ ਮੈਨੂੰ ਦੱਸਿਆ ਜੀ, ਕੋਈ ਨਹੀਂ, ਉਹ 'ਤੇ ਮੈਂ ਗੌਰ ਕਰਕੇ ਉਹ ਕੋਸ਼ਿਸ਼ ਕਰੂੰਗਾ, ਇਹਨੂੰ ਬਿਲਕੁਲ ਸੌਰਟ ਆਊਟ ਕਰਾਂਗੇ, ਇਸ ਪ੍ਰੋਬਲਮ ਨੂੰ ਹੱਲ ਕਰਾਂਗੇ ਕਰਾਂਗੇ ਜੀ ਜ਼ਰੂਰ।
ਇੱਕ ਵਹੀਕਲਾਂ ਤੇ ਸਰ ਵੱਡੇ ਵੱਡੇ ਟਾਇਰ ਲੱਗੇ ਹੋਏ ਆ, ਸਾਊਂਡ ਲੱਗੇ ਹੋਏ ਆ, ਜਾਂ ਜਿਹੜੇ ਮੋਟਰਸਾਈਕਲ ਬਹੁਤ ਪਟਾਕੇ ਬਹੁਤ ਮਾਰਦੇ ਪਏ ਸ਼ਾਮ ਵੇਲੇ ਜੀ।
ਆ ਕੋਈ ਨਹੀਂ ਜੀ, ਮੈਂ ਜ਼ਰੂਰ ਉਸ ਮਸਲੇ ਨੂੰ ਹੱਲ ਕਰਕੇ ਦਿੰਦਾ, ਪੂਰੀ ਕੋਸ਼ਿਸ਼ ਹੋਊਗੀ। ਆਪਾਂ ਜੇ ਕੋਈ ਗਲਤ ਅਨਸਰ ਇਹੋ ਜਿਹਾ ਹੋਇਆ, ਉਹਨਾਂ ਦੇ ਚਲਾਨ ਵੀ ਕੱਟਾਂਗੇ ਜੀ।
ਜੀ, ਆਉਣ ਵਾਲੇ ਸਮੇਂ 'ਚ ਬਸੰਤ ਜਿਹੜੇ ਆ ਰਹੀ ਆ, ਜਿਹੜਾ ਚਾਈਨਾ ਡੋਰਾਂ ਨੂੰ ਲੈ ਕੇ ਕੀ?
ਹਾਂਜੀ ਹਾਂਜੀ, ਪੂਰਾ ਅਸੀਂ ਕਰ ਰਹੇ ਹਾਂ ਜੀ ਮਿਹਨਤ। ਜੇ ਕੋਈ ਸਾਨੂੰ ਲੱਗਿਆ ਵੀ ਇਨਲੀਗਲ ਕਿਸੇ ਕੋਲ ਚਾਈਨਾ ਡੋਰ ਪਈ ਹੈ, ਉਹਨੂੰ ਉਹਦੇ ਤੇ ਕਾਰਵਾਈ ਕੀਤੀ ਜਾਏਗੀ ਜੀ, ਬਿਲਕੁਲ। ਹਾਂਜੀ, thank you ਜੀ।